ਜੇ ਪਰਿਵਾਰਕ ਤੌਰ ਤੇ ਤੁਸੀਂ ਸਾਨੂੰ ਇਹ ਪੁੱਛੋ ਤੇ ਸਾਨੂੰ ਨਹੀਂ ਪਸੰਦ ਇਹ ਰਾਜਨੀਤਿਕ ਵਿੱਚ ਆਉਣਾ, ਕਿਉਂਕਿ ਐਜ਼ ਏ ਆਰਟਿਸਟ ਜਿਹੜੀ ਉਹਨਾਂ ਨੂੰ ਰਿਸਪੈਕਟ, ਇੱਜ਼ਤ, ਸ਼ੋਹਰਤ, ਰੁਤਬਿਆਂ ਦੇ ਨਾਲ ਨਵਾਜਿਆ ਗਿਆ ਨਾ, ਸ਼ਾਇਦ ਮਾਲਕ ਦੁਨੀਆ 'ਚ ਕਿਸੇ ਕਿਸੇ ਬੰਦੇ ਦੇ ਹਿੱਸੇ ਆਉਂਦੇ ਆ।
ਜੀ।
ਤੇ ਉਹ ਉਹਨਾਂ ਦੇ ਹਿੱਸੇ ਆਏ। ਤੇ ਜਿਹੜਾ ਰਾਜਨੀਤਿਕ 'ਚ ਆਉਣਾ, ਇਹ ਉਹਨਾਂ ਦਾ ਪਰਸਨਲ ਮੈਟਰ ਆ, ਮੇਰੀ ਸਮਝ ਤੋਂ ਬਾਹਰ ਆ, ਮੇਰੀ ਔਕਾਤ ਨਹੀਂ ਕਿ ਮੈਂ ਇਹਦੇ ਬਾਰੇ ਕੋਈ ਜਵਾਬ ਦੇ ਸਕਾਂ। ਇਹ ਤੇ ਇਹਨੂੰ ਉਹ ਚੰਗੀ ਤਰ੍ਹਾਂ ਆਪ ਹੀ ਕਲੀਅਰ ਕਰ ਸਕਦੇ ਆ ਵੀ ਕਿਉਂ ਆਏ ਤੇ ਕਿਉਂ ਨਹੀਂ ਆਏ।
ਨਹੀਂ, ਤੁਹਾਨੂੰ ਲੱਗਦਾ ਨਹੀਂ ਕਿ ਰਾਜਨੀਤੀ ਦੇ ਵਿੱਚ ਆ ਕੇ ਸਗੋਂ ਜਿਹੜੀ ਉਹਨਾਂ ਦੀ ਇੱਜ਼ਤ ਮਾਣ ਸੀ, ਰਿਸਪੈਕਟ ਸੀ, ਉਹ ਸਗੋਂ ਘਟ ਗਈ ਹੈ?
ਸੰਗੀਤਕ ਪੱਧਰ ਦੇ ਵਿੱਚ ਜੋ ਉਹਨਾਂ ਦੀ ਇੱਜ਼ਤ ਰੁਤਬਾ ਸੀ, ਉਹ ਉਹਦੇ ਨਾਲੋਂ ਜ਼ਿਆਦਾ ਵਾ। ਉਹ ਲੋਕ ਜਿਹੜੇ, ਮੈਂ ਇੰਨਾ ਸਮਾਂ ਨਾਲ ਰਿਹਾ, ਮੈਨੂੰ ਪਤਾ ਇੱਕ ਪਿੰਡ 'ਚ ਪ੍ਰੋਗਰਾਮ ਹੁੰਦਾ ਸੀ ਤਾਂ ਲਾਗੇ ਲਾਗੇ ਦੇ 20 ਪਿੰਡ ਉਹਨਾਂ ਦੀ ਸ਼ਕਲ ਦੇਖਣ ਨੂੰ ਆਏ ਹੁੰਦੇ ਸੀਗੇ।
ਜੀ।
ਵੋਟਾਂ ਵਾਟਾਂ ਮੰਗਣਾ ਜਿਹੜਾ ਉਹਨਾਂ ਦਾ ਕੰਮ ਨਹੀਂ ਸੀਗਾ। ਮੇਰੇ ਖਿਆਲ 'ਚ ਤਾਂ ਨਹੀਂ ਆਉਣਾ ਚਾਹੀਦਾ ਸੀਗਾ ਐਵੇਂ ਹੀ। ਕੁਛ ਲੋਕ ਬਹੁਤ ਪੁੱਠਾ ਸਿੱਧਾ ਵੀ ਬੋਲੇ ਫਿਰ।
ਬਿਲਕੁਲ।
ਬਾਕੀ ਹਾਰ ਜਿੱਤ ਜਾਂ ਫੇਲ ਫੂਲ ਹੋਣ ਵਾਲਾ ਕੰਮ ਕੋਈ ਨਹੀਂਗਾ, ਫੇਲ ਨਹੀਂ ਹੋਏ। ਜਿਹੜਾ ਬੰਦਾ ਭਲਵਾਨ ਆ, ਘੁਲਦਾ, ਜੇ ਇੱਕ ਵਾਰੀ ਢੱਠ ਜੂ, ਦੋ ਵਾਰੀ ਢੱਠ ਜੂ, ਕਦੀ ਤਾਂ ਜਿੱਤੂਗਾ ਹੀ।
ਜੀ।
ਜਿੱਤੇ ਆ, ਉਹ ਦਿੱਲੀਓਂ ਜਾ ਕੇ ਜਿੱਤ ਗਏ।
ਜੀ, ਬਿਲਕੁਲ।
ਜੇ ਛੋਟੀਆਂ ਮੋਟੀਆਂ ਕੁਸ਼ਤੀਆਂ ਨਹੀਂ ਜਿੱਤੇ ਤਾਂ ਪਟਕੇ ਦੀ ਜਿੱਤ ਗਏ, ਜਿੱਤ ਤਾਂ ਗਏ ਹੀ ਆ ਨਾ।
ਬਿਲਕੁਲ।